8 ਮਾਰਚ ਨੂੰ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਰਸ਼ੋੱਲਾਸ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਕਿਉਂਕਿ 8 ਮਾਰਚ ਨੂੰ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਸ਼ਰਧਾ ਦੇ ਨਾਲ ਮਨਾਇਆ ਜਾਏਗਾ। ਲੁਧਿਆਣਾ ਦੇ ਵਿੱਚ ਰਥ ਯਾਤਰਾ ਨਿਕਾਲੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ? ਹਰਸ਼ੋੱਲਾਸ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਮਹਾ ਸ਼ਿਵਰਾਤਰੀ ਦਾ ਤਿਉਹਾਰ ਆਉਣ ਵਾਲਾ ਵਾ।
ਸਨਾਤਨ ਬਾਲ ਕਲਿਆਣ ਸੰਸਥਾਨ ਦੀ ਸੰਸਥਾ ਵੱਲੋਂ ਅਸੀਂ ਬਹੁਤ ਖੁਸ਼ੀ ਪ੍ਰਗਟ ਕਰ ਰਹੇ ਹਾਂ। ਮਹਾਂ ਭੋਲੇ ਨਾਥ ਜੀ ਦੀ ਸ਼ੋਭਾ ਯਾਤਰਾ ਲੁਧਿਆਣਾ ਦੇ ਵਿੱਚ ਨਿਕਲ ਰਹੀ ਹੈ। ਹਾਂਜੀ, ਬਹੁਤ ਖੁਸ਼ੀ ਦਾ ਮੌਕਾ ਹੈ, ਬਹੁਤ ਖੁਸ਼ੀ ਹੋ ਰਹੀ ਹੈ। ਇਹ ਭੋਲੇ ਦੇ ਉਪਲਕਸ਼ ਦੇ ਵਿੱਚ ਜੋ ਇਹ ਮਾਹੌਲ ਲੁਧਿਆਣੇ ਦਾ ਬਣਿਆ ਹੈ, ਬਹੁਤ ਅੱਛਾ, ਬਹੁਤ ਅੱਛਾ ਲੱਗ ਰਿਹਾ ਜੀ।
ਸਰ, ਕੀ ਕਹਿਣਾ ਚਾਹੋਗੇ? ਮਹਾ ਸ਼ਿਵਰਾਤਰੀ ਦਾ ਤਿਉਹਾਰ ਮੇਨ ਤਿਉਹਾਰ ਹੈ ਸਨਾਤਨ ਸੰਸਕ੍ਰਿਤੀ ਦਾ, ਭਾਰਤ ਦਾ, ਬੜਾ ਹਰਸ਼ੋੱਲਾਸ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਖੁਸ਼ੀ ਹੁੰਦੀ ਹੈ ਭੋਲੇਨਾਥ ਦੇ ਨਾਂ ਦੀ, ਭੋਲੇਨਾਥ ਦੇ ਸ਼ੋਭਾ ਯਾਤਰਾ ਦੀ। ਇੰਨਾ ਕੁ ਮਨ ਖੁਸ਼ ਹੁੰਦਾ ਵੀ ਸਾਰੇ ਭੋਲੇਨਾਥ ਦੇ, ਭੋਲੇ ਦੇ ਆਪਣਾ ਗੁਣਗਾਨ ਕਰਦੇ ਹੋਏ, ਭੋਲੇ ਦੇ ਵਿੱਚ ਹੀ ਆਪਣੀ ਸਾਰੀ ਚੀਜ਼ਾਂ ਅਰਪਿਤ ਕਰਦੇ ਹੋਏ, ਉਹ ਭੋਲੇਨਾਥ ਨੂੰ ਯਾਦ ਕਰਦੇ ਹੋਏ, ਇਸ ਯਾਤਰਾ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਭੋਲੇ ਦੀ ਜੈ ਜੈਕਾਰ ਕਰ ਰਹੇ ਆ ਸਭ। ਬਹੁਤ ਜ਼ਿਆਦਾ ਸਭ ਨੂੰ ਬਹੁਤ ਬਹੁਤ ਵਧਾਈ ਹੈ।
ਤੁਸੀਂ ਵੀ ਕਿਸੇ ਮੰਦਿਰ ਕਮੇਟੀ ਦੇ ਨਾਲ ਜੁੜੇ ਹੋਏ ਹੋ?
ਸਨਾਤਨ ਬਾਲ ਕਲਿਆਣ ਸੰਸਥਾਨ ਜੀ।
ਕਿੱਥੇ ਕਿੱਥੇ ਹੈ ਇਹ?
ਇਹ ਛੋਟੀ ਹੈਬੋਵਾਲ, ਕਿਚਲੂ ਨਗਰ ਦੇ ਕੋਲ ਹੈ ਜੀ।
ਤੁਸੀਂ ਵੀ ਇਸੇ
ਮੈਂ ਵਾਈਸ ਪ੍ਰੈਜ਼ੀਡੈਂਟ ਹੈ, ਸਾਡੇ ਪ੍ਰੈਜ਼ੀਡੈਂਟ।
ਅੱਛਾ, ਤੁਹਾਡੇ ਵੱਲੋਂ ਕੀ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਾ ਰਿਹਾ?
ਸਾਡੇ ਵੱਲੋਂ ਅਸੀਂ 22 ਜਨਵਰੀ ਨੂੰ ਆਪਣੀ ਸੰਸਥਾ ਦਾ ਸਥਾਪਨਾ ਕੀਤੀ ਹੈ ਜੀ। ਉਸ ਤੋਂ ਬਾਅਦ ਅਸੀਂ ਹੁਣ ਅਲੱਗ-ਅਲੱਗ ਸੰਸਥਾ ਨੂੰ ਆਪਣੇ ਨਾਲ ਜੁੜਨ ਦੇ ਲਈ ਨਿਮੰਤਰਣ ਦੇ ਰਹੇ ਹਾਂ ਜੀ। ਤੇ ਸਾਡਾ ਜਿਹੜਾ ਏਮ ਹੈ ਤਾਂ ਬੱਚਿਆਂ ਲਈ ਧਰਮ ਦੀ ਐਜੂਕੇਸ਼ਨ ਲਈ ਕੋਈ ਬਹੁਤ ਵੱਡਾ ਇੰਸਟੀਚਿਊਟ ਬਣਾਉਣ ਦਾ ਸਾਡਾ ਪ੍ਰਯੋਜਨ ਹੈ ਜੀ। ਠੀਕ ਹੈ ਜੀ, ਅਸੀਂ ਉਹਦੇ ਲਈ ਅਲੱਗ-ਅਲੱਗ ਸੰਸਥਾ ਨੂੰ ਆਪਣੇ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਹਾਂ ਕਿ ਸਾਡੇ ਨਾਲ ਪੂਰਾ ਲੁਧਿਆਣਾ ਸਾਡੇ ਨਾਲ ਜੁੜੇ, ਕਿ ਅਸੀਂ ਆਪਣੇ ਜਿਹੜੇ ਆਮ ਸਕੂਲਾਂ ਦੇ ਬੱਚੇ ਆ, ਉਹਨਾਂ ਦੇ ਲਈ ਅਸੀਂ ਧਰਮ ਦੀ ਐਜੂਕੇਸ਼ਨ ਉਹਨਾਂ ਨੂੰ ਬਚਪਨ ਤੋਂ ਹੀ ਜਾਗਰਤ ਕਰੀਏ। ਸਾਡਾ ਇਹ ਉਪਰਾਲਾ ਹੈ ਜੀ, ਇਹ ਏਮ ਲੈ ਕੇ ਚੱਲ ਰਹੇ ਹਾਂ।